ਇੱਕ ਸ਼ਖਸ਼ੀਅਤ ਇੱਕ ਮੁਲਾਕਾਤ ਪ੍ਰੋਗਰਾਮ ਤਹਿਤ ਅੱਜ ਸਾਡੇ ਨਾਲ ਮੌਜੂਦ ਨੇ ਸਰਦਾਰ ਮੇਜਰ ਸਿੰਘ ਜੀ, ਜੋ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਖੂਨਦਾਨ ਸੇਵਾ ਸੁਸਾਇਟੀ ਦੇ ਪ੍ਰਧਾਨ ਨੇ। ਜਾਣਦੇ ਹਾਂ ਇਹਨਾਂ ਦੇ ਕੋਲੋਂ ਕਿ ਇਹਨਾਂ ਵੱਲੋਂ ਇਸ ਸੁਸਾਇਟੀ ਦੀ ਸ਼ੁਰੂਆਤ ਕਿਸ ਮੁੱਖ ਕਾਰਨ ਕਰਕੇ ਜਿਹੜੀ ਕਿ ਸ਼ੁਰੂ ਕੀਤੀ ਗਈ। ਸਰ, ਸਵਾਗਤ ਹੈ ਤੁਹਾਡਾ।
ਜਿਹੜਾ ਇਹਦਾ ਮਕਸਦ ਇਹ ਹੈ ਜੀ, ਕੁਝ ਸਮੇਂ ਪਹਿਲਾਂ ਜਿਹੜਾ ਮੇਰਾ ਖੁਦ ਦਾ ਐਕਸੀਡੈਂਟ ਹੋ ਗਿਆ ਸੀ, ਉਹਦੇ ਵਿੱਚ ਡਾਕਟਰਾਂ ਨੇ ਪਹਿਲੀ ਵਾਰ ਤਾਂ ਉਹਨਾਂ ਜਵਾਬ ਦੇ ਦਿੱਤਾ ਸੀ ਕਿ ਤੁਹਾਡਾ ਬਚਣਾ ਮੁਸ਼ਕਿਲ ਆ। ਕੁਝ ਚੰਗੇ ਕਰਮ ਕਾਰਨ ਜਿਹੜਾ ਗੁਰੂ ਸਾਹਿਬ ਨੇ ਕਿਰਪਾ ਕਰਕੇ ਦੂਜਾ ਜਨਮ ਦਿੱਤਾ। ਉਸ ਤੋਂ ਬਾਅਦ ਅਸੀਂ ਇਹ ਮਨ 'ਚ ਧਾਰਿਆ ਸੀ ਕਿ ਜਿਹੜਾ ਹੋਣ ਵਾਲਾ ਜੀਵਨ ਹੈ, ਇਹ ਅਸੀਂ ਸੇਵਾ ਦੇ ਵਿੱਚ ਲਗਾਵਾਂਗੇ। ਜਿੰਨਾ ਤੱਕ ਸਵਾਸ ਚੱਲਦੇ ਪਏ ਆ, ਉਹਨਾਂ ਤੱਕ ਅਸੀਂ ਸੇਵਾ 'ਚ ਹੀ ਰਵਾਂਗੇ।
ਸੁਸਾਇਟੀ ਵੱਲੋਂ ਹੁਣ ਤੱਕ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਜਿਹੜੀ ਕਿ ਸੇਵਾ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕੀਤਾ ਸੀ ਖੂਨਦਾਨ ਕੈਂਪ। ਅੱਜ ਖੂਨਦਾਨ ਕੈਂਪ ਦੇ ਨਾਲ ਹੋਰ ਵੀ ਕਾਫੀ ਜਿਹੜੀਆਂ ਸੇਵਾ ਕਰ ਰਹੇ ਅਸੀਂ, ਜਿਵੇਂ ਕਿ ਲੜਕੀਆਂ ਦੇ ਵਿਆਹ ਕਰ ਰਹੇ ਹਾਂ, ਮੈਡੀਕਲ ਕੈਂਪ ਲਗਾ ਰਹੇ ਹਾਂ, ਜਾਂ ਕਿਸੇ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਰਾਸ਼ਨ ਦੀ, ਉਹ ਵੀ ਪ੍ਰੋਵਾਈਡ ਕਰਵਾ ਕੇ ਦੇ ਰਹੇ ਹਾਂ ਅਸੀਂ ਆਪਣੀ ਸੁਸਾਇਟੀ ਵੱਲੋਂ ਜੀ।
ਮਤਲਬ ਕਿ ਜਿਹੜਾ ਕਿ ਆਪਾਂ ਖੂਨਦਾਨ ਦੀ ਸ਼ੁਰੂਆਤ ਕੀਤੀ ਆ, ਹੁਣ ਤੱਕ ਆਪਾਂ ਇਹਨੂੰ ਤਰਨਤਾਰਨ ਜ਼ਿਲ੍ਹੇ ਦੇ ਨਾਲ ਹੀ ਸੰਬੰਧਿਤ ਰੱਖਿਆ ਕਿ ਜਾਂ ਪੰਜਾਬ ਦੇ ਵਿੱਚ ਵੀ ਸੇਵਾ ਦਿੱਤੀ ਜਾ ਰਹੀ ਹੈ?
ਵੇਖੋ ਜੀ, ਸਭ ਤੋਂ ਪਹਿਲਾਂ ਜਦੋਂ ਸ਼ੁਰੂ ਕੀਤੀ ਉਦੋਂ ਜ਼ਿਲ੍ਹੇ 'ਤੇ ਸ਼ੁਰੂ ਕੀਤੀ। ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀ ਸ਼੍ਰੀ ਗੁਰੂ ਅਰਜਨ ਦੇਵ ਖੂਨਦਾਨ ਸੇਵਾ ਸੁਸਾਇਟੀ ਚੱਲਦੀ ਪਈ ਆ ਔਰ ਜਿੰਨਾ ਤੱਕ ਅੰਦਰ ਸਵਾਸ ਆ, ਇਹ ਤੋਂ ਗਾਂਹ ਖੜਾਂਗੇ। ਪੰਜਾਬ ਤੋਂ ਅਸੀਂ ਬਾਹਰਲੀਆਂ ਸਟੇਟਾਂ 'ਚ ਵੀ ਇਸ ਚੀਜ਼ ਨੂੰ ਪ੍ਰੋਵਾਈਡ ਕਰਵਾਵਾਂਗੇ ਕਿ ਜਿਹੜੇ ਸਾਡੇ ਇੱਥੋਂ ਦੇ ਸਾਡੇ ਸੇਵਾਦਾਰ ਮੈਂਬਰ ਹੀ ਜਿਹੜੇ ਅੱਜ ਬਾਹਰ ਗਏ, ਉਹਨਾਂ ਨੂੰ ਫਖਰ ਹੈ ਇਸ ਚੀਜ਼ 'ਤੇ ਕਿ ਅਸੀਂ ਜ਼ਿਲ੍ਹੇ ਤੋਂ ਸ਼ੁਰੂ ਕਰਕੇ ਅੱਜ ਜਿਹੜੀ ਸਾਡੀ ਸੁਸਾਇਟੀ ਆ ਪੂਰੇ ਪੰਜਾਬ 'ਤੇ ਆ ਰਹੀ ਆ। ਬਹੁਤ ਮਤਲਬ ਕਿ ਸੁਸਾਇਟੀ ਵੱਲੋਂ ਸਹਿਯੋਗ ਅਤੇ ਸੇਵਾਦਾਰਾਂ ਵੱਲੋਂ ਸਹਿਯੋਗ ਬਹੁਤ ਮਿਲਿਆ ਹੈ।
ਹੁਣ ਤੱਕ ਤੁਹਾਡੇ ਵੱਲੋਂ ਕਿੰਨੇ ਯੂਨਿਟ ਖੂਨ ਜਿਹੜਾ ਕਿ ਦੇ ਦਿੱਤਾ ਜਾ ਚੁੱਕਾ ਹੈ?
ਜਿਹੜਾ ਸਾਡੇ ਵੱਲੋਂ ਯੂਨਿਟ 1000 ਤੋਂ ਪਲੱਸ ਜਿਹੜਾ ਯੂਨਿਟ ਗਿਆ ਹੋਇਆ ਵਾ, ਅਸੀਂ ਲਗਭਗ 100 ਕੁ ਕੈਂਪ ਲਗਾ ਚੁੱਕੇ ਹਾਂ ਜੀ।
ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਦੇ ਹੋ?
ਅਸੀਂ ਜਿਵੇਂ ਕਿ ਕੋਈ ਵੀ ਐਮਰਜੈਂਸੀ ਕੇਸ ਆ ਜਾਂਦਾ ਜਾਂ ਐਕਸੀਡੈਂਟ ਕੇਸ ਹੁੰਦਾ ਜਾਂ ਪ੍ਰੈਗਨੈਂਸੀ ਕੇਸ ਜਾਂ ਕਿਸੇ ਦੇ ਵਿੱਚ ਬਲੱਡ ਜਾਂ ਬੱਚਿਆਂ ਨੂੰ ਜਿਹੜੀ ਕੋਈ ਪ੍ਰੋਬਲਮ ਹੁੰਦੀ ਆ, ਉਸ ਦੇ ਵਿੱਚ ਜਿਹੜਾ ਅਸੀਂ ਬਲੱਡ ਪ੍ਰੋਵਾਈਡ ਕਰਵਾ ਰਹੇ ਹਾਂ।
ਸੋ ਇਸ ਦੇ ਨਾਲ ਨਾਲ ਜਿਹੜੇ ਨੌਜਵਾਨ ਤੁਹਾਡੇ ਨਾਲ ਜੁੜੇ ਆ, ਤੁਹਾਡੀ ਸੁਸਾਇਟੀ ਦੇ ਨਾਲ ਜੁੜੇ ਆ, ਉਹਨਾਂ ਦੇ ਨਾਲ ਹੋਰ ਵੀ ਤੁਸੀਂ ਜਿਹੜਾ ਪ੍ਰੇਰਿਤ ਉਹਨਾਂ ਨੂੰ ਕਰ ਰਹੇ ਜੇ, ਸੰਸਥਾ ਨਾਲ ਜੋੜ ਰਹੇ ਜੇ, ਸੰਸਥਾ ਦਾ ਮੁੱਖ ਉਦੇਸ਼ ਕੀ ਹੈ?
ਵਿਸ਼ੇਸ਼ ਇਹੀ ਆ ਕਿ ਜਿਹੜਾ ਅੱਜ ਨਸ਼ੇ ਦੀ ਲਹਿਰ ਬਹੁਤ ਜ਼ਿਆਦਾ ਵੱਧ ਚੁੱਕੀ ਆ, ਇਸ ਨਸ਼ੇ ਦੀ ਜਿਹੜੀ ਲਹਿਰ ਨੂੰ ਰੋਕਣਾ ਵਾ ਅਤੇ ਅੱਜ ਆਪਾਂ ਨੂੰ ਘਰਾਂ 'ਚੋਂ ਬਾਹਰ ਨਿਕਲ ਕੇ ਨੌਜਵਾਨਾਂ ਨੂੰ ਸਮਝਾਉਣ ਦੀ ਲੋੜ ਆ, ਗਾਈਡ ਕਰਨ ਦੀ ਲੋੜ ਆ, ਜੋ ਕਿ ਨੌਜਵਾਨ ਕੋਈ ਵੀ ਅੱਜ ਬੱਚਾ 14 ਜਾਂ 13 ਸਾਲਾਂ ਦਾ, ਉਹਨੂੰ ਸ਼ੁਰੂ ਤੋਂ ਹੀ ਜੇ ਆਪਾਂ ਸਹੀ ਸਿੱਖਿਆ ਦੇਵਾਂਗੇ ਤਾਂ ਉਹ ਸਹੀ ਗਾਈਡ ਹੀ ਚੱਲਦਾ ਜਾਊਗਾ। ਅੱਜ ਅਸੀਂ ਸਾਰਿਆਂ ਨੂੰ, ਨੌਜਵਾਨਾਂ ਵੀਰਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਪਿਓਆਂ ਨੂੰ ਇੱਕੋ ਹੀ ਆਵਾਜ਼ ਕਰਦੇ ਹਾਂ ਕਿ ਆਪਣੇ ਬੱਚੇ ਨੂੰ ਸ਼ੁਰੂ ਤੋਂ ਵਧੀਆ ਸਿੱਖਿਆ ਦਿਓ, ਕਿਸੇ ਚੰਗੀ ਸੰਸਥਾ ਨਾਲ ਜੋੜੋ ਜੋ ਕਿ ਅੱਜ ਆਪਣੇ ਲੋਕ ਭਲਾਈ ਦਾ ਕੰਮ ਕਰੇ ਜਾਂ ਅਗਾਂਹ ਆਉਣ ਵਾਲਾ ਸਮਾਂ ਉਹਨਾਂ ਲਈ ਬੈਟਰ ਰਹੇ।
ਸੋ ਸੰਸਥਾ ਨੂੰ ਜਿਹੜਾ ਤੁਸੀਂ ਪੰਜਾਬ ਪੱਧਰ 'ਤੇ ਖੜ੍ਹ ਰਹੇ ਹੋ, ਉਹਦਾ ਮਕਸਦ ਕੀ?
ਪੰਜਾਬ ਪੱਧਰ 'ਤੇ ਖੜ੍ਹਨ ਦਾ ਮਕਸਦ ਇਹ ਹੈ, ਜਿਵੇਂ ਅੱਜ ਕਿਸੇ ਨੂੰ ਖੂਨ ਦੀ ਜ਼ਰੂਰਤ ਪੈਂਦੀ ਆ, ਆਪਣੇ ਦੂਰ ਨੇੜਿਓਂ ਜਿਹੜੇ ਲੋਕ ਆਉਂਦੇ ਨੇ, ਜਿਵੇਂ ਉਹਨਾਂ ਨੂੰ ਪਤਾ ਲੱਗਦਾ ਸਾਡੀ ਇਹ ਸੰਸਥਾ ਨੇ ਮਦਦ ਕੀਤੀ ਆ, ਉਹੀ ਜਿਹਦੀ ਮਦਦ ਹੋਈ ਹੁੰਦੀ ਉਹ ਸਾਡੀ ਸੰਸਥਾ ਨਾਲ ਜੁੜ ਜਾਂਦਾ ਵਾ। ਉਹ ਤੋਂ ਨਾਲ ਉਹ ਸਾਡੀ ਸੰਸਥਾ ਨਾਲ ਫਿਰ ਕੰਮ ਕਰਦਾ ਵਾ। ਜਿਵੇਂ ਜਿੱਥੇ ਉਹਨਾਂ ਦੇ ਕੋਈ ਕਿਸੇ ਵੀ ਏਰੀਏ 'ਚ ਆਉਂਦਾ, ਕਿਸੇ ਵੀ ਜ਼ਿਲ੍ਹੇ 'ਚ ਆਉਂਦਾ, ਅਸੀਂ ਉਹਨੂੰ ਆਪਣੇ ਨਾਲ ਜੋੜ ਕੇ ਫਿਰ ਉਹਨਾਂ ਦੀ ਉੱਥੇ ਟੀਮ ਬਣਾਈ ਦੀ ਆ, ਉਹਦੇ ਨਾਲ ਹੀ ਪੂਰੇ ਪੰਜਾਬ 'ਚ ਕੰਮ ਹੋ ਰਿਹਾ।
ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਜਾਂ ਤੁਹਾਡੀ ਟੀਮ ਦੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਕੀਤਾ ਜਾ ਸਕਦਾ?
ਅਸੀਂ ਆਪਣਾ ਹੈਲਪਲਾਈਨ ਨੰਬਰ ਜੋ ਵੀਡੀਓ ਦੇਖ ਰਹੇ ਜੇ ਉਸ ਦੇ ਥੱਲੇ ਚੱਲਦਾ ਰਹੂਗਾ। ਜਦੋਂ ਵੀ ਕਿਸੇ ਨੂੰ ਰਾਤ ਬਰਾਤੇ ਐਮਰਜੈਂਸੀ ਲੋੜ ਪੈਂਦੀ, ਸਾਡੇ ਨਾਲ ਸੁਸਾਇਟੀ ਦੇ ਹੈਲਪਲਾਈਨ ਨੰਬਰ ਨਾਲ ਟਾਈ ਅਪ ਕਰਕੇ ਤੁਸੀਂ ਆਪਣੀ ਜੋ ਮੁਸ਼ਕਿਲ ਦੱਸ ਸਕਦੇ ਹੋ।
ਸੋ ਇਹ ਸਨ ਸਰਦਾਰ ਮੇਜਰ ਸਿੰਘ ਜੀ।